ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੇ ਵੀਡੀਓ ਵੇਖਣ ਲਈ ਸਾਰਿਆਂ ਦਾ ਦਿਲ ਤੋਂ ਧੰਨਵਾਦ। ਇੱਧਰ ਬੰਦੇ ਸਾਡੇ ਕਰ ਰਹੇ ਨੇ ਹਾਏ ਹਾਏ, ਦੇਖੋ ਚੱਲ ਰਿਹਾ ਕੰਮ। ਬਸ ਮਹਾਰਾਜ ਨੇ ਕਰਤਾ, ਲਾਗੇ ਹੀ ਰਹਿ ਗਿਆ ਬੀਜ ਬੀਜ ਦਾ। ਹੁਣ ਤੁਹਾਨੂੰ ਉਦੋਂ ਵੱਗੀ ਪੈਲੀ 'ਚ ਚੱਲਦਾ ਦਿਖਾਇਆ ਸੀ ਪਿਛਲੀ ਵੀਡੀਓ 'ਚ, ਅੱਜ ਤੁਹਾਨੂੰ ਆਪਾਂ ਬੁੱਥਿਆਂ 'ਚ ਚੱਲਦਾ ਵਿਖਾਵਾਂਗੇ ਐਗਰੀ ਜ਼ੋਨ ਦੀ ਸਫਾਈ। ਆਹ ਵੇਖੋ ਪਰਾਲੀ ਇਦਾਂ ਢੇਰ ਲੱਗੇ ਆ, ਸਫਾਈ ਚੈੱਕ ਕਰੋ ਤੁਸੀਂ। ਬਾਕੀ ਤੁਹਾਨੂੰ ਲਾਈਵ ਦਿਖਾ ਦਿੰਨੇ ਆਪਾਂ। ਬੰਦੇ ਸਾਡੇ ਚੜੇ ਪਏ ਨੇ, ਚਲਾਓ ਮਹਾਰਾਜ ਅੱਗੇ ਨੂੰ। ਹੁਣ ਲਿਫਟ ਚੱਕਦੀ ਆ, ਉਹ ਅੱਗੇ ਅੜੀ ਆ ਪਰਾਲੀ ਭਾਜੀ। ਉੱਤਰ ਜਾ ਥੱਲੇ, ਉਹ ਸਿਰ 'ਚ ਨਾ ਵੱਜੇ, ਉਹ ਉੱਤਰ ਜਾ ਥੱਲੇ। ਇਹ ਕੁੜੀ ਦਾ ਪਤਾ ਨਹੀਂ ਕਿਹੜੀ ਬਲਾ ਬਣਾ ਛੱਡੀ ਇਹ ਕੰਪਨੀ ਵਾਲਿਆਂ ਨੇ। ਹੁਣ ਲਾਉਣਾ ਗੇੜਾ, ਗੇੜਾ ਲਾਉਣਾ ਵਾ। ਲਓ ਹੁਣ ਪੂਰੀ ਪਰਾਲੀ ਦੇ ਉੱਤੇ ਗੇੜਾ ਲਾਉਣ ਲੱਗੇ ਆ ਮੈਂ ਫੁੱਲ ਐਗਰੀ ਜ਼ੋਨ ਦਾ। 60 ਫੁੱਟ। ਉਹ ਰੁਕ ਜਾ। ਪੂਰਾ ਪਰਾਲੀ 'ਚ ਚੱਲਣ ਡਿਆ, ਸਫਾਈ ਚੈੱਕ ਕਰੋ। ਇੱਧਰ ਐਗਰੀ ਜ਼ੋਨ ਵਾਲਿਆਂ ਦੀ ਸਰਵਿਸ ਵੀ ਵਧੀਆ, ਮਗਰ ਆ ਗਏ ਆ। ਮਾੜਾ ਜਿਹਾ ਕਿਹਾ ਸੀ, ਆਹ ਪੈਪਾਂ ਜਿਹੀਆਂ ਤੰਗ ਕਰਦੀਆਂ, ਇੰਨੇ 'ਚ ਮਗਰ ਆ ਗਏ। ਸਫਾਈ ਚੈੱਕ ਕਰੋ, ਕਰਾਈ ਜਾਂਦਾ ਤਸੱਲੀਆਂ। Agri zone super seeder. Service ਬਹੁਤ ਵਧੀਆ ਇਹਨਾਂ ਦੀ। ਫੋਨ ਲਾਇਆ ਸਵੇਰੇ ਬੰਦਿਆਂ ਨੂੰ, ਉਸੇ ਵੇਲੇ ਆ ਗਏ। ਇਹ ਨਹੀਂ ਨਾ ਕਿਹਾ ਯਾਰ ਅਸੀਂ ਹੁਣ ਨਹੀਂ ਆਉਣਾ, ਐ ਨਹੀਂ ਆਉਣਾ। ਇਹ ਗੱਲੋਂ ਬਹੁਤ ਵਧੀਆ ਨੇ ਐਗਰੀ ਜ਼ੋਨ ਵਾਲੇ। ਲਓ ਮਿੱਤਰੋ, ਉਧਰੋਂ ਬੀਜ ਦੇ ਬਜਾਏ ਆ ਰਹਿ ਗਿਆ ਸੀ ਤੇ ਟਾਈਮ ਉਦੋਂ 5:30 ਹੋ ਚੱਲੇ ਆ। ਗੁਆਂਢੀ ਵੀ ਆਪਣੇ ਬੀਜਣ ਡਏ ਆ, ਉਹ ਕੇਰਨ ਡਏ ਕਣਕ। ਤੇ ਆਪਾਂ ਵੀ ਆ ਚੁੱਕੇ ਆ। ਰਹਿੰਦਾ ਸੀ 3 ਕਿੱਲਿਆਂ ਦਾ, ਉਹ ਵੀ ਖਾਦ ਵੀ ਸੁੱਟਤਾ, ਪਾਲੇ ਦਾਣੇ ਪਾਲੇ। ਆਪਾਂ 2967 ਤੇ 222 ਦੀ ਕ੍ਰੋਸਿੰਗ ਕਰਕੇ ਬੀਜ ਰਹੇ ਆ ਹੁਣ ਆਪਾਂ। ਹੁਣ ਇਹ ਨਾ ਬੀਜਾਂਗੇ ਤੇ ਬੀਜ ਕੇ ਤੇ ਮਿਲਦੇ ਆ ਤੁਹਾਨੂੰ। ਜਵਾਨ ਵੀ ਆਪਣਾ ਆ ਗਿਆ ਘੁੰਮ ਘੁਮਾ ਕੇ, ਜੈਪੁਰ ਨਿਕਲ ਗਿਆ ਸੀ। ਤੇ ਬਾਕੀ ਕਰਦੇ ਆ ਸ਼ੁਰੂ ਵਾਹਿਗੁਰੂ ਦਾ ਨਾਮ ਲੈ ਕੇ, ਸੱਚੇ ਪ੍ਰਮਾਤਮਾ ਦਾ। ਤੇ ਫਿਰ ਤੁਹਾਨੂੰ ਮਿਲਦੇ ਆ ਅੱਗੇ ਅੱਗੇ ਕੀ ਕੀ ਕਰਦੇ ਆ, ਦਿਖਾਉਂਦੇ ਆ ਤੁਹਾਨੂੰ ਕਿ ਸਹੀ ਕਿੱਦਾਂ ਚੱਲਦਾ ਕੰਮ, ਕਿੱਦਾਂ ਨਹੀਂ, ਕਿਉਂਕਿ ਡਰਿਲ ਤੇ ਆਪਾਂ ਹੁਣ ਹੀ ਕਰਨ ਲੱਗੇ ਆ। ਪਹਿਲਾਂ ਸਾਰੀ ਸੁਪਰ ਸੀਡਰ ਨਾਲ ਬੀਜੀ ਆਪਾਂ। ਤੇ ਜਵਾਨ ਹੋਣੀ ਠੀਕ ਆ ਜੀ। ਲਓ ਜੀ, ਸਾਡਾ ਜਵਾਨ ਅੱਧੀ ਰਾਤ ਘੁੰਮਦਾ ਪਿਆ, ਘੁਲਦਾ ਪਿਆ, ਘੁਲਦਾ। ਕੀ ਫਸ ਗਿਆ? ਮਿੱਟੀ ਫਸ ਗਈ।
ਲੋ ਜੀ, ਬਸ ਰਹਿ ਗਿਆ ਆਪਣਾ ਆਖਰੀ ਕਿੱਲਾ ਰਹਿ ਗਿਆ। ਬੀਜੀ ਜਾਣੇ ਵੈਸੇ ਲੱਗਾ ਹੁਣ ਸਫਾਈ ਕਰਨ। ਦੱਬੀ ਉਹਦਾ ਕੰਮ ਨੂੰ ਉਦਾਂ ਦੇ ਮਗਰ ਐ ਫੁਰਤੀ ਨਾ। ਬੀ ਪਾ ਰਿਹਾ ਆਪਾਂ 29 67 ਤੇ 222 ਦੀ ਕ੍ਰੋਸ ਕਰਕੇ ਪਾਉਣ ਡਏ ਆ। ਪਿਛਲੀ ਵਾਰੀ ਆਪਣਾ ਝਾੜ ਬਹੁਤ ਵਧੀਆ ਆਇਆ ਸੀ ਤੇ ਆਪਾਂ ਵੀ ਇਸ ਤਰ੍ਹਾਂ ਦੇ ਬਣੇ ਪਏ ਆ। ਟੁਣੁ ਹੋਏ ਪਈ ਹੈ ਕਿ ਨਹੀਂ ਟੁਣੁ? ਬਾਕੀ john deere. ਚਲੋ ਜੀ, ਮਿਲਦੇ ਆ ਤੁਹਾਨੂੰ ਕੇਰ ਕੇ। ਲਓ ਜੀ, ਬੀਜ ਲਈ ਕਣਕ ਆਪਾਂ, ਹੋ ਗਏ ਵਿਹਲੇ। ਤੇ ਤੁਹਾਡਾ ਵੀਡੀਓ ਵੇਖਣ ਲਈ ਬਹੁਤ ਦਿਲ ਤੋਂ ਧੰਨਵਾਦ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਏ, ਆਪਣੇ ਚੈਨਲ ਨੂੰ ਕੀ ਕਰ ਲਿਓ?
ਸਬਸਕ੍ਰਾਈਬ।
ਤੇ ਵੀਡੀਓ ਨੂੰ
ਲਾਈਕ।
ਤੇ ਜੀਂਦੇ ਵਾਸਤੇ ਤੇ ਮੰਮੀ ਡੈਡੀ ਦਾ Good Bye.
ਰਹੋ। ਖਿਆਲ ਰੱਖੋ। bye.